ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿ ਮਧੂਮੱਖੀ ਯਾਨੀ ਕਿ ਹਨੀ ਬੀ ਦੀ ਫਾਰਮਿੰਗ ਬਾਰੇ। ਖੇਤੀਬਾੜੀ ਦੇ ਨਾਲ ਇੱਕ ਇਹ ਵੀ ਸਹਾਇਕ ਧੰਦਾ ਵਾ, ਲਾਭਦਾਇਕ ਧੰਦਾ ਤੁਸੀਂ ਕਹਿ ਸਕਦੇ ਹੋ, ਜਿੰਨਾ ਕਿਸਾਨ ਮਤਲਬ ਮੁਨਾਫਾ ਕਮਾ ਸਕਦੇ ਨੇ। ਤਾਂ ਪੁਰਾਣੇ ਤਰੀਕੇ 'ਚ ਲੋਕ ਜਿਹੜੇ ਹੁੰਦਾ ਸੀ, ਲੋਕੀ ਸ਼ਹਿਦ ਜੇ ਮਤਲਬ ਚੋਂਦੇ ਹੁੰਦੇ ਸੀ, ਉਹ ਦਰਖਤਾਂ ਉੱਤੇ ਮੱਖੀਆਂ ਲੱਗਦੀਆਂ ਹੁੰਦੀਆਂ ਸੀ ਤੇ ਉਹਨਾਂ ਦੇ ਉੱਤੋਂ ਔਰਗੈਨਿਕ ਤਰੀਕੇ ਨਾਲ ਵਰਤਿਆ ਜਾਂਦਾ ਸੀ। ਤੇ ਇੱਕ ਆਹ ਵੀ ਹੁਣ ਨਵੇਂ ਜ਼ਮਾਨੇ ਦਾ ਇੱਕ ਤਰੀਕਾ ਵੀ ਔਰਗੈਨਿਕ ਤਰੀਕਾ ਵਾ ਤੇ ਪਰ ਥੋੜ੍ਹਾ ਜਿਹਾ ਡਿਫਰੈਂਟ ਵਾ। ਤੁਸੀਂ ਵੇਖ ਸਕਦੇ ਹੋ ਕਿ ਆਹ ਡੱਬੇ ਬਣੇ ਨੇ ਲੱਕੜ ਦੇ ਤੇ ਉਹਨਾਂ ਵਿੱਚ ਮਧੂਮੱਖੀਆਂ ਦੀ ਫਾਰਮਿੰਗ ਹੁੰਦੀ ਹੈ ਤੇ ਉੱਤੋਂ ਫਿਰ ਇਹ ਸ਼ਹਿਦ ਦਾ ਜੋ ਵੀ ਮਤਲਬ ਮਧੂਮੱਖੀਆਂ ਹੁੰਦੀਆਂ ਨੇ, ਉਹਨਾਂ ਦੇ ਸ਼ਹਿਦ ਜੋ ਵੀ ਨਿਕਲਦਾ ਤਾਂ ਉਹ ਅੰਦਰ ਇਹਦੇ ਵਿੱਚ ਮਸ਼ੀਨ ਲੱਗੀ ਹੈ ਤੇ ਉਹਨਾਂ ਰਾਹੀਂ ਚੋ ਕੇ ਤੇ ਬਾਅਦ ਦੇ ਵਿੱਚ ਪੈਕਿੰਗ ਹੁੰਦੀ ਹੈ। ਤਾਂ ਤੁਸੀਂ ਆਹ ਡੱਬਾ ਵੇਖ ਸਕਦੇ ਹੋ। ਪਹਿਲਾਂ ਡੱਬੇ ਦੀ ਗੱਲ ਕਰੀਏ ਤਾਂ ਡੱਬਾ 2 ਤੋਂ 2.5 ਫੁੱਟ ਦੀ ਇਹਦੀ ਲੰਬਾਈ ਹੈ ਤੇ 2 ਕੁ ਫੁੱਟ ਦੀ ਚੌੜਾਈ ਹੈ ਤੇ ਉਹਦੇ ਉੱਤੇ ਫਿਰ ਬੋਰੀਆਂ ਰੱਖ ਕੇ ਤੇ ਵਿੱਚ ਮਧੂਮੱਖੀਆਂ ਚੱਲ ਜਾਂਦੀਆਂ। ਇਹਨਾਂ ਵਿੱਚ ਇੱਕ ਰਾਣੀ ਮੱਖੀ ਹੁੰਦੀ ਹਰ ਡੱਬੇ ਦੇ ਵਿੱਚ ਤੇ ਜਿਹੜੀਆਂ ਕਿ ਉਹਨਾਂ ਨੂੰ ਮਤਲਬ ਰੱਖਦੀਆਂ ਨੇ ਨਾਲ ਇਕੱਠੀਆਂ ਕਰਕੇ। ਤੁਹਾਨੂੰ ਪਤਾ ਹੀ ਹੋਣਾ ਵਾ ਕਿ ਇੱਕ ਰਾਣੀ ਮੱਖੀ ਹੁੰਦੀ ਹੈ ਜੋ ਕਿ ਇਹਨਾਂ ਨੂੰ ਇਕੱਠੀਆਂ ਕਰਕੇ ਰੱਖਦੀ ਹੈ। ਤੇ ਤੁਸੀਂ ਵੇਖ ਸਕਦੇ ਹੋ, ਇਹਨਾਂ ਉੱਤੋਂ ਹੁਣ ਢੱਕਣ ਲਾਹ ਤੇ ਨੇ। ਢੱਕਣ ਜਿਹੜੇ ਉੱਤੇ ਆਹ ਲੋਹੇ ਦੇ ਢੱਕਣ ਸੀ, ਉਹਨਾਂ ਉੱਤੇ ਲੱਗੇ ਸੀ ਤੇ ਉੱਤੇ ਬੋਰੀ ਪਾਈ ਸੀ ਤੇ ਥੱਲੇ ਡੱਬਾ, ਡੱਬੇ ਦੇ ਵਿੱਚ ਮਧੂਮੱਖੀਆਂ ਨੇ ਤੇ ਕੁਝ ਹਵਾ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਉੱਡ ਵੀ ਰਹੀਆਂ ਨੇ। ਤਾਂ ਬਹੁਤ ਜ਼ਿਆਦਾ ਹੀ ਡੱਬੇ ਨਾਲ ਲਗਭਗ 500 ਕੁ ਡੱਬਾ ਕਰੀਬ ਇੱਥੇ ਲਾਇਆ ਵਾ ਤੇ ਤੁਸੀਂ ਵੇਖ ਸਕਦੇ ਹੋ। ਤੇ ਉਹ ਇੱਥੇ ਜਾਲੀ ਫਿੱਟ ਕਰਕੇ ਵਿੱਚ ਮਸ਼ੀਨ ਲਾਈ ਏ ਤੇ ਜਿਹਦੇ ਰਾਹੀਂ ਸ਼ਹਿਦ ਕੱਢਿਆ ਜਾਵੇਗਾ। ਤੇ ਹੁਣ ਇਹਦੇ ਉੱਤੋਂ ਢੱਕਣ ਲਾਹ ਤੇ ਨੇ ਤੇ ਬੋਰੀਆਂ ਤੇ ਲਾਹ ਤੀ, ਕੱਢ ਕੇ ਤੇ ਇਹਦੇ ਵਿੱਚ ਹੋਏਗਾ। ਤਾਂ ਤੁਹਾਨੂੰ ਮੈਂ ਲਾਗੇ ਜਾ ਕੇ ਦਿਖਾ ਦੇਣਾ ਕਿ ਇੱਕ ਇੱਕ ਛੇਕ ਹੁੰਦਾ ਵਾ, ਤੁਸੀਂ ਵੇਖ ਸਕਦੇ ਹੋ। ਤੇ ਆਹ ਮਧੂਮੱਖੀਆਂ ਨੇ ਤੇ ਇਹ ਉਹਨਾਂ ਦਾ। ਤੇ ਹੁਣ ਤੁਹਾਨੂੰ ਆਹ ਮਸ਼ੀਨ ਦਿਖਾ ਦੇਣਾ ਵਿੱਚ ਅੰਦਰ ਜਾ ਕੇ ਕਿ ਕਿੱਦਾਂ ਇਹ ਸ਼ਹਿਦ ਵਿੱਚੋਂ ਨਿਕਲਦਾ ਵਾ। ਤੁਸੀਂ ਆਹ ਵੇਖ ਸਕਦੇ ਹੋ ਕਿ ਆਹ ਮਸ਼ੀਨ ਆ, ਤੇ ਇਹਨਾਂ ਵਿੱਚ ਲੈ ਕੇ ਖੱਖੇ ਪਾਈ ਜਾਈਦੇ ਨੇ ਇਹਨਾਂ ਵਿੱਚ ਤੇ ਇਹਨਾਂ ਵਿੱਚ ਸ਼ਹਿਦ ਆਈ ਜਾਂਦਾ ਵਾ। ਤੇ ਇਹਦੇ ਵਿੱਚ ਥੱਲੇ ਬਾਲਟੀ ਰੱਖ ਦਿੱਤੀ ਦੀ, ਇਹਦੇ ਨੋਜ਼ਲ ਆ, ਖੱਡਾ ਪੱਟਿਆ ਵਾ, ਇਹਦੇ ਵਿੱਚ ਸ਼ਹਿਦ ਨਿਕਲੀ ਜਾਂਦਾ ਵਾ ਤੇ ਇਹਦੇ ਵਿੱਚ ਸਾਰੇ ਇਹ ਨਿਚੋੜੀ ਜਾਂਦੇ ਨੇ। ਤੇ ਆਹ ਹੈਂਡਲ ਵਾ ਤੇ ਹੈਂਡਲ ਦੇ ਨਾਲ ਇਹਨੂੰ ਘੇਰੀ ਜਾਈਦਾ ਵਾ ਤਾਂ ਇਹਦੇ ਵਿੱਚ ਸ਼ਹਿਦ ਫਿਰ ਨਿਕਲਦਾ ਜਾਂਦਾ ਵਾ। ਤਾਂ ਤੁਸੀਂ ਉਹ ਡੱਬੇ ਵੇਖ ਸਕਦੇ ਹੋ ਕਿ ਡੱਬੇ ਲੱਗੇ ਨੇ ਵਿੱਚ ਸਾਰੇ ਹੀ ਤੇ ਲਗਭਗ 200 ਤੋਂ 250, 400-500 ਡੱਬਾ ਇੱਥੇ ਆ ਤੇ 200-250 ਫਾਰਮ ਆ ਇਸ ਵੀਰ ਦਾ, ਜਿਹਨੇ ਕਿ ਮਤਲਬ ਇਹ ਕਰਦਾ ਵਾ। ਤੇ ਇੱਥੇ ਪੰਜਾਬ ਦੇ ਵਿੱਚ ਆ, ਇਹ ਰਾਜਸਥਾਨ ਦਾ ਮਤਲਬ ਹੈਗੇ ਨੇ ਤੇ ਇੱਥੇ ਪੰਜਾਬ ਦੇ ਆਣ ਕੇ ਇੱਥੇ ਖੇਤੀ ਇਹ ਕਰਦੇ ਨੇ ਤੇ ਹੋਰ ਇਹਨਾਂ ਨੂੰ ਕੋਈ ਖੁਰਾਕ ਨਹੀਂ ਪੈਂਦੀ ਤੇ ਇਹ ਡੱਬਿਆਂ ਦੇ ਵਿੱਚ ਹੁੰਦੀ। ਤੁਹਾਨੂੰ ਪਤਾ ਕਿ ਇਹ ਮਧੂਮੱਖੀਆਂ ਆਪਸ ਦੇ ਵਿੱਚ ਕਰਦੀਆਂ ਨੇ। ਤੇ ਵਿਖਾਉਂਦੇ ਆ ਇਹਦੇ ਵਿੱਚ ਇਹ ਕਿੱਦਾਂ ਮਧੂਮੱਖੀਆਂ ਹੁੰਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ, ਆਹ ਲਾਈਨਾਂ ਲਾਈਨਾਂ ਮਧੂਮੱਖੀਆਂ ਵਿੱਚ ਭਰੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਮਧੂਮੱਖੀਆਂ। ਇਹਨਾਂ ਚੋਂ ਰਾਣੀ ਮੱਖੀ ਕਿਹੜੀ ਹੈ? ਰਾਣੀ ਮੱਖੀ
ਰਾਣੀ ਮੱਖੀ ਅੰਦਰ ਹੋਏਗੀ।
ਉਹ ਰਾਣੀ ਮੱਖੀ ਇਹ ਕਹਿੰਦੇ ਅੰਦਰ ਹੋਏਗੀ। ਤੇ ਇੱਕ ਆਹ ਇਹਨਾਂ ਦਾ ਰੱਖਿਆ ਵਾ ਦਰਵਾਜ਼ਾ, ਤੁਸੀਂ ਕਹਿ ਸਕਦੇ ਹੋ, ਇਹਦੇ ਵਿੱਚ ਹੀ ਬਾਹਰ ਮਤਲਬ ਘੁੰਮਦੀਆਂ ਫਿਰਦੀਆਂ ਰਹਿੰਦੀਆਂ ਨੇ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਸ ਵੀਰ ਦਾ 250 ਕਹਿੰਦਾ ਫਾਰਮ ਆ ਇਸੇ ਤਰ੍ਹਾਂ, ਤਾਂ ਤੁਸੀਂ ਜੇ ਕੰਮ ਵੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਮਤਲਬ ਧੰਦਾ ਫਾਇਦੇਮੰਦ ਵਾ। 250 ਫਾਰਮ ਆ ਇੱਥੇ ਪੰਜਾਬ ਦੇ ਵਿੱਚ ਹੀ ਹੈ, ਰਾਜਸਥਾਨ ਦੇ ਨੇ। ਤਾਂ ਇੱਥੇ ਸਾਡੇ ਇਲਾਕੇ 'ਚ ਇਹਨਾਂ ਨੇ ਲਾਇਆ ਵਾ। ਕੋਈ ਇਹਨੂੰ ਮਤਲਬ ਖੁਰਾਕ ਪਾਣੀ ਪਾਉਣਾ, ਸਿਰਫ ਡੱਬੇ ਬਣਾਉਣ 'ਤੇ ਇੱਕ ਵਾਰੀ ਖਰਚਾ ਆਉਂਦਾ ਵਾ ਤੇ ਲੱਕੜ ਦੇ, ਤੇ ਬਾਅਦ ਦੇ ਵਿੱਚ ਇੱਕ ਰਾਣੀ ਮੱਖੀ ਇੱਕ ਖਰੀਦਣੀ ਹੁੰਦੀ ਹੈ ਤੇ ਉੱਥੋਂ ਲੈ ਕੇ ਤੁਸੀਂ ਆਪਣਾ ਮਤਲਬ ਆਪਣਾ ਧੰਦਾ ਸਟਾਰਟ ਇੱਕ ਤੇ ਕਰ ਸਕਦੇ ਹੋ। ਤੇ ਹੋਰ ਇਹਦੀ ਜਾਣਕਾਰੀ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਵੀ ਕਿ ਇਹਨਾਂ ਦਾ ਕੋਈ ਮਤਲਬ ਹੋਰ ਹੁੰਦਾ ਨਹੀਂ, ਇਹ ਨੈਚੁਰਲ ਤਰੀਕੇ ਨਾਲ ਤੋੜਦੀਆਂ ਰਹਿੰਦੀਆਂ ਨੇ ਤੇ ਫੁੱਲਾਂ 'ਤੇ ਮਾੜਾ ਮੋਟਾ ਮਤਲਬ ਬਹਿ ਬੂ ਕੇ ਤੇ ਜੋ ਵੀ ਕਰਦੀਆਂ ਨੇ ਤੇ ਖਾ ਪੀ ਲੈਂਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਵਿਹਲੀ ਜਗ੍ਹਾ ਵਾ, ਲਾਗੇ ਧੂਸੀ ਹੈ, ਲਾਗੇ ਪਰੇ ਦਰਿਆ ਵਾ ਤੇ ਇੱਧਰ ਰੋਡ ਵਗਦਾ ਵਾ। ਤੇ ਇੱਥੇ ਕੋਈ ਵਿਹਲੀ ਜਗ੍ਹਾ ਵੇਖ ਕੇ ਬਾਹਰੋਂ ਕਿਸੇ ਨੇ ਆਣ ਕੇ ਇੱਥੇ ਇਹ ਸਾਰਾ ਸੈਟਅਪ ਕੀਤਾ ਵਾ ਤੇ ਜਿਹਦੇ ਨਾਲ ਇਹ ਆਪਣਾ ਇਹ ਸਾਰਾ ਕੰਮ ਕਰਦੇ ਨੇ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ।